ਮੁਤਾਬਕ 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 ਆਪ ਸਰਕਾਰ ਮੁਤਾਬਕ ਆਪ ਸਰਕਾਰ ਮੁਤਾਬਕ ਜਿੰਦਾਬਾਦ ਜਿੰਦਾਬਾਦ ਮੈਂ ਅਜੈਪ ਸਿੰਘ ਡਿਵੀਜ਼ਨ ਸੈਕਟਰੀ ਆਲ ਇੰਡੀਆ ਕਰਮਚਾਰੀ ਐਡਮਿਨ ਹੁਧਿਆਣਾ ਮਕਸਲ ਅੱਜ ਅਸੀਂ ਹੜਤਾਲ ਤੇ ਬੈਠੇ ਆ ਇਸ ਕਰਕੇ ਜੀ ਕਿ ਅੱਜ ਪੰਜਾਬ ਪੂਰੇ ਭਾਰਤ ਵਰਸ ਦੀਆਂ ਸਾਰੀਆਂ ਮਲਾਕ ਜਥੇਬੰਦੀਆਂ ਨੇ ਇੱਕ ਰੋਜ਼ ਹੜਤਾਲ ਦਾ ਗੱਲ ਵਜਾਇਆ ਇਹ ਦੇ ਸਾਡੀ ਆਲ ਇੰਡੀਆ ਗ੍ਰਾਮੀਨ ਡਾਕ ਦੇ ਵਿੱਚ ਜਿਹੜੀ ਪਿੰਡੂ ਮਤਲਬ ਡਾਕ ਕੰਮ ਕਰਦੇ ਨੇ ਪਿੰਡੂ ਇਹਨੂੰ ਏਰੀਆ ਦੇ ਵਿੱਚ ਤੇ ਉਹਨਾਂ ਦੇ ਸਬੰਧ ਵਿੱਚ ਅਸੀਂ ਵੀ ਅੱਜ ਨੇ ਸਮਿਲਿਤ ਕੀਤੀ ਹੈ ਸਾਡੀਆਂ ਵੀ ਮੁੱਖ ਮੰਗਾਂ ਨੇ ਸਾਡੀਆਂ ਮੰਗਾਂ ਨੇ ਸਾਨੂੰ ਇਸ ਇੱਕ ਮਿਸ਼ਨ ਵਿੱਚ ਸ਼ਾਮਲ ਕੀਤਾ ਜਾਵੇ ਸਾਨੂੰ ਜਿਹੜੀ ਗ੍ਰੈਡਿਟੀ ਆ ਉਹ 1.5 ਲੱਖ ਹੈ ਸਾਡੀ 5 ਲੱਖ ਕੀਤੀ ਜਾਵੇ ਜਦ ਵਧਾਈ ਜਾਵੇ ਸਾਨੂੰ ਉਹਦੀ ਬੀਮੇ ਦੀ ਰਾਸੀ ਆ ਉਹ ਵਧਾਈ ਜਾਵੇ ਜਾਂ ਸਾਨੂੰ ਪ੍ਰੇਸ਼ਾਨੀਆਂ ਆ ਰਹੀਆਂ ਨੇ ਕੰਮ ਕਰਨ ਦੇ ਵਿੱਚ ਸਾਡਾ ਉਹ ਹੱਲ ਕੀਤਾ ਜਾਵੇ ਸਾਨੂੰ ਪੈਨਸ਼ਨ ਦੇ ਵਿੱਚ ਲਿਆਂਦਾ ਜਾਵੇ ਸਾਨੂੰ ਸਿਵਲ ਸਰਵੈਂਟ ਦਾ ਦਰਜਾ ਦਿੱਤਾ ਜਾਵੇ ਇਸ ਸਬੰਧ ਵਿੱਚ ਅੱਜ ਅਸੀਂ ਭਾਈਚਾਰੇ ਦੇ ਨਾਲ ਬੈਠ ਕੇ ਅੱਜ ਹੜਤਾਲ ਤੇ ਹਾਜ਼ਰ ਹੋਏ ਆਂ ਸੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਸਾਡੇ ਨਾਲ ਧੱਕੇ ਜਿਹੜੀ ਕੀਤੀਆਂ ਨੇ ਉਹ ਬੰਦ ਕੀਤੀਆਂ ਜਾਣ ਸਾਡਾ ਇਹਦਾ ਪੇ ਕਮਿਸ਼ਨ ਸੱਤ ਲੱਖ ਤੋਂ ਕਮੇਟੀ ਬਠਾਈ ਜਾਂਦੀ ਹੈ ਉਹਦੀ ਕਮੇਟੀ ਆ ਨਾਮ ਉਠਾਉਣ ਦੀ ਜਗ੍ਹਾ ਤੇ ਸਾਨੂੰ ਉਹਦੇ ਵਿੱਚ ਸਿੱਧਾ ਸ਼ਾਮਲ ਕੀਤਾ ਜਾਵੇ ਤਾਂ ਕਿ ਸਾਡੇ ਬੈਨੀਫਿਟ ਨੇ ਉਹ ਸਾਨੂੰ ਜਲਦੀ ਤੋਂ ਜਲਦੀ ਮਿਲ ਜਾਣ ਕਿਉਂਕਿ 2016 ਦੇ ਵਿੱਚ ਸਾਡੀ ਜਿਹੜੀ ਪੇਕ ਬੇਸ ਨੇ ਬੈਠਿਆ ਜਿਹੜੀ ਕਮੇਟੀ ਬਠਾਈ ਗਈ ਆ ਉਹਦੀ ਵੀ ਅੱਜ ਤੱਕ ਸਾਨੂੰ ਜਿਹੜੀਆਂ ਬੈਨੀਫਿਟ ਨੇ ਨਹੀਂ ਮਿਲ ਸਕੇ ਉਹਨਾਂ ਸਾਡੀ ਮੰਗ ਹੈ ਇਹ ਮੇਕ ਮੰਗ ਸਾਡੀ ਸਾਨੂੰ ਜਲਦੀ ਤੋਂ ਜਲਦੀ ਇਹ ਕਮਿਸ਼ਨ ਵਿੱਚ ਇਹਦਾ ਸਾਨੂੰ ਸਮਾਲ ਕੀਤਾ ਜਾਵੇ ਜਿਸ ਤਰ੍ਹਾਂ ਸਾਡੇ ਵੀਰ ਜੀ ਨੇ ਦੱਸਿਆ ਵੀ ਜਿਹੜੀ ਇਹਦੀ ਮਤਲਬ ਪੰਜ ਸਾਲ ਦੀ ਗਰੀ ਮੰਗ ਕੀਤੀ ਜਾਵੇ ਮਰਦ ਯੂਨੀਅਨ ਜਿੰਦਾਬਾਦ ਸਾਡਾ ਹੱਕ ਇੱਥੇ ਰੱਖ ਸਾਡਾ ਹੱਕ ਇੱਥੇ ਰੱਖ ਆਲ ਇੰਡੀਆ ਪੋਸਟ ਇੰਪਲਾਈ ਯੂਨੀਅਨ ਜਿੰਦਾਬਾਦ ਮੁਲਾਜ਼ਮਾਂ ਦਾ ਜਿੰਦਾਬਾਦ ਸਾਡਾ ਭਾਈਚਾਰਾ ਜਿੰਦਾਬਾਦ ਸਾਡਾ ਭਾਈਚਾਰਾ ਜਿੰਦਾਬਾਦ ਆਲ ਇੰਡੀਆ ਪੋਸਟ ਇੰਪਲਾਈ ਯੂਨੀਅਨ ਜਿੰਦਾਬਾਦ